ਤੇ ਜਿਹੜਾ ਐਨਆਰਆਈ ਵੀਰਾਂ ਦੀ ਗੱਲ ਕਰ ਰਹੇ ਹਾਂ ਜੀ ਤੁਸੀਂ ਐਨਆਰਆਈ ਵੀਰ ਤਾਂ ਸਾਡੇ ਸਾਰੇ ਸਹਿਯੋਗ ਦੇ ਰਹੇ ਨੇ ਪਰ ਸਾਡੇ ਪੁਰਾਣੇ ਗਏ ਬਨੇ ਸਰਦਾਰ ਸਰਤਾ ਸਿੰਘ ਯੂਐਸਏ ਦਾ ਪਰਿਵਾਰ ਜੀ ਗਰਨਾਥ ਸਿੰਘ ਯੂਐਸਏ ਤੇ ਹਰਜਿੰਦਰ ਸਿੰਘ ਯੂਐਸਏ ਉਹਨਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਆ ਜੀ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਸੀਸੀਟੀਵੀ ਕੈਮਰੇ ਲਵਾਏ ਨੇ ਸਕੂਲ ਨੂੰ ਵਧੀਆ ਮੈਨੂੰ ਦਿੱਤੇ ਨੇ ਜੀ ਪੈਸੇ ਆਪਾਂ ਸਕੂਲ ਤੇ ਲਾ ਕੇ ਦਿਖਾਈ ਨੇ ਜੀ تقريبا 2 ਮਹੀਨੇ ਤੱਕ ਜੀ ਕਾਲਗਾਂਪੂ ਲਗਾਉਣਾ ਜੀ ਜਿਹਦੇ ਵਿੱਚ ਸਾਡੇ ਐਨਆਰ ਵੀਰਾਂ ਦਾ ਬਹੁਤ ਸਹਿਯੋਗ ਹੈ ਸਾਡੇ ਸਰਦਾਰ ਸਿੰਘ ਯੂਐਸਏ ਵੱਲੋਂ ਉਹਦੇ ਪੁੱਤੋ ਗਰਨਾਮ ਸਿੰਘ ਤੇ ਹਰਜਿੰਦਰ ਸਿੰਘ ਜੋ ਕਿ ਸਾਡੇ ਬਹੁਤ ਪੁਰਾਣੇ ਗਾਇ ਹੋਣੇ ਸਾਡੇ ਪਿੰਡ ਨਾਲ ਜੁੜੇ ਹੋਏ ਨੇ ਮਿੱਟੀ ਨਾਲ ਆਪਦੀ ਨਾਲ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਉਹ ਕਰ ਰਹੇ ਨੇ ਜੀ ਤੇ ਵਰਗਜ 25 30 ਹੋ ਗਈ ਜੀ ਏਕੜੇ ਮਹਾਰਾਜ ਨੇ ਕਿਰਪਾ ਕਰਤੀ ਜੀ ਵਕੀ ਸਰਪੰਚ ਬਰੀਆ ਜਨੂ ਜੀ ਇਹਨੇ ਬਹੁਤ ਵਾਕੀ ਸਾਰੀ ਪੰਚਾਇਤ ਨਾਲ ਮਿਲ ਕੇ ਕੰਮ ਚਲਾ ਰਹੀ ਹੈ ਜੀ ਨੌਜਵਾਨ ਸਰਪੰਚੇ ਜ਼ਰੂਰੀ ਹੈ ਪਿੰਡ ਦਾ ਹਾਂ ਨੌਜਵਾਨ ਜੀ ਬੜੀ ਜ਼ਰੂਰੀ ਹੈ ਜੀ ਬਾਕੀ ਪੰਚਾਇਤ ਸਾਰੇ ਚੰਗੇ ਆ ਜੀ ਸਾਰੇ ਜਿੰਨੇ ਦਸ ਪੰਜ ਸਭ ਫੋਨ ਕਰਦੇ ਨੇ ਸਾਰੇ ਇੱਕਦਮ ਇਕੱਠੇ ਹੋ ਕੇ ਜਾਂਦੇ ਨੇ ਪੰਜਾਬ ਦੀ ਨੌਜਵਾਨ ਪੀੜ੍ਹੀ ਵਿਦੇਸ਼ਾਂ ਵਿੱਚ ਰਹਿ ਕੇ ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ ਅਤੇ ਬਾਅਦ ਵਿੱਚ ਆਪਣੇ ਪਿੰਡ ਜਾਂ ਸ਼ਹਿਰ ਵਿੱਚ ਨਹੀਂ ਆਉਂਦੇ ਪਰ ਨਾਬਾ ਬਲਾਕ ਦੇ ਪਿੰਡ ਕਨਸੂਹਾ ਖੁਰਦ ਵਿਖੇ ਐਨ ਆਰ ਆਈ ਗੁਰਨਾਮ ਸਿੰਘ ਜੋ ਪਿਛਲੇ 23 ਸਾਲਾਂ ਤੋਂ ਅਮਰੀਕਾ ਰਹਿ ਰਹੇ ਹਨ ਉਹਨਾਂ ਨੇ ਆਪਣੇ ਪਿੰਡ ਨੂੰ ਨਹੀਂ ਭੁੱਲਿਆ ਪਿੰਡ ਆ ਕੇ ਗੁਰਨਾਮ ਸਿੰਘ ਲਗਾਤਾਰ ਆਪਣੇ ਪਿੰਡ ਦਾ ਵਿਕਾਸ ਕਰ ਰਿਹਾ ਹੈ ਗੁਰਨਾਮ ਸਿੰਘ ਨੇ ਲੱਖਾਂ ਰੁਪਏ ਦੀ ਰਾਸ਼ੀ ਖਰਚ ਕੇ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ ਪਿੰਡ ਦੇ ਵਿੱਚ ਖਜੂਰਾ ਦੇ ਦਰਖਤ ਪਾਮ ਦੇ ਦਰਖਤ ਪਿੰਡ ਵਿੱਚ ਸਟਰੀਟ ਲਾਈਟਾਂ ਅਤੇ ਸੀਸੀਟੀਵੀ ਕੈਮਰਾ ਨਾਲ ਲੈਸ ਕਰ ਦਿੱਤਾ ਜਿਸ ਨੂੰ ਦੇਖ ਕੇ ਪਿੰਡ ਵਾਸੀ ਹੀ ਨਹੀਂ ਸਕੋ ਆਲੇ ਦੁਆਲੇ ਪਿੰਡ ਵਾਲੇ ਵੀ ਖੁਸ਼ ਹੁੰਦੇ ਹਨ ਪਿੰਡ ਦੇ ਸਰਪੰਚ ਸਤਰਾਮ ਸਿੰਘ ਸੱਤੀ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੇ ਐਨਆਰਆਈ ਵੱਲੋਂ ਜੋ ਨਹਾਰ ਬਦਲੀ ਹੈ ਉਹ ਕਾਫ਼ਲੇ ਤਾਰੀਫ ਹੈ ਕਿਉਂਕਿ ਸਾਡਾ ਪਿੰਡ ਬਿਲਕੁਲ ਪਛੜ ਚੁੱਕਿਆ ਸੀ ਇਹ ਹੈ ਨਾਬਾ ਬਲਾਕ ਦਾ ਪਿੰਡ ਕੰਸੂਹਾ ਖੁਰਦ ਜਸਤੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਪਿੰਡ ਦੀ ਦਿੱਖ ਸ਼ਹਿਰ ਨਾਲੋਂ ਘੱਟ ਨਹੀਂ ਦਿਖਾਈ ਦਿੰਦੀ ਚਾਰੇ ਪਾਸੇ ਪਾਮ ਦੇ ਦਰਖਤ ਖਜੂਰਾ ਦੇ ਦਰਖਤ ਤੋਂ ਇਲਾਵਾ ਪਿੰਡ ਵਿੱਚ ਜਗਮਗਾਉਂਦੀਆਂ ਸਟਰੀਟ ਲਾਈਟਾਂ ਆ ਤੇ ਪੂਰਾ ਪਿੰਡ ਸੀਸੀਟੀਵੀ ਕੈਮਰਾ ਨਾਲ ਲੈਸ ਹੈ ਹਰ ਦੁਆਰ ਅਤੇ ਖੰਭੇ ਤੇ ਮਾਤ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਤ ਕਰਨ ਦੇ ਲਈ ਸਲੋਗਨ ਵੀ ਉਲਿਕੇ ਗਏ ਹਨ ਕਿਸੇ ਵੇਲੇ ਸਕੂਲ ਦੇ ਵਿੱਚ ਕੋਈ ਬੱਚਾ ਪੜ੍ਹ ਨਹੀਂ ਆਉਂਦਾ ਸੀ ਕਿਉਂਕਿ ਸਕੂਲ ਵਿੱਚ ਬਹੁਤ ਵੱਡਾ ਟੂਪਾ ਸੀ ਅਤੇ ਮੱਛੀਆਂ ਫਿਰਦੀਆਂ ਰਹਿੰਦੀਆਂ ਸਨ ਇਸ ਦਾ ਵਿਕਾਸ ਕਰਕੇ ਲੱਖਾਂ ਰੁਪਏ ਖਰਚ ਕਰਕੇ ਅੱਜ ਸਕੂਲ ਵੀ ਚਾਰ ਚੰਦ ਲਗਾ ਰਿਹਾ ਹੈ ਐਨਆਰਆਈ ਗੁਰਨਾਮ ਸਿੰਘ ਭਾਵੇਂ 23 ਸਾਲ ਤੋਂ ਅਮਰੀਕਾ ਵਿਖੇ ਵੈਲ ਸੈਟਲਡ ਹੈ ਪਰ ਉਸਨੇ ਆਪਣੇ ਪਿੰਡ ਨੂੰ ਅਣਗੌਲਿਆ ਨਹੀਂ ਕੀਤਾ ਅਤੇ ਹਰ ਸਾਲ ਆ ਕੇ ਪਿੰਡ ਦਾ ਵਿਕਾਸ ਕਰਦਾ ਰਹਿੰਦਾ ਹੈ ਇਸ ਮੌਕੇ ਤੇ ਪਿੰਡ ਕਨਸੂਹਾ ਖੁਰਦ ਦੇ ਸਰਪੰਚ ਸਤਰਾਮ ਸਿੰਘ ਸਤੀ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਐਨਆਰਆਈ ਗੁਰਨਾਮ ਸਿੰਘ ਵੱਲੋਂ ਲਗਾਤਾਰ ਪਿੰਡ ਦੀ ਨੁਹਾਰ ਬਦਲਣ ਦੇ ਲਈ ਲੱਖਾਂ ਰੁਪਏ ਖਰਚ ਕੀਤੇ ਗਏ ਹਨ ਅਤੇ ਅਗਾਹ ਵੀ ਕਰ ਰਹੇ ਹਨ ਇਹ ਜੋ ਪਿੰਡ ਦਾ ਵਿਕਾਸ ਹੈ ਉਹ ਗੁਰਨਾਮ ਸਿੰਘ ਦੀ ਬਦੌਲਤ ਹੈ ਅਸੀਂ ਇਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਆਪਣੇ ਪਿੰਡ ਨੂੰ ਯਾਦ ਰੱਖਦਿਆਂ ਲੱਖਾਂ ਰੁਪਏ ਖਰਚ ਕਰਕੇ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ ਪਿੰਡ ਨੂੰ ਸ਼ਹਿਰ ਦੇ ਬਰਾਬਰ ਲਿਆ ਖੜਾ ਕੀਤਾ ਉਹ ਸਾਡੀ ਪੰਚਾਇਤ ਦਾ ਬਹੁਤ ਸਾਥ ਦਿੰਦੇ ਹਨ ਪਿੰਡ ਦੇ ਵਿਕਾਸ ਲਈ ਜੋ ਵੀ ਫੈਸਲੇ ਹੁੰਦੇ ਹਨ ਉਹਨਾਂ ਦੇ ਵਿੱਚ ਉਹ ਸਾਥ ਦਿੰਦੇ ਹਨ ਗੁਰਨਾਮ ਸਿੰਘ ਦਾ ਕਹਿਣਾ ਹੈ ਕਿ ਮੈਨੂੰ ਖੁਸ਼ੀ ਹੁੰਦੀ ਹੈ ਜਦੋਂ ਮੈਂ ਆਪਣੇ ਪਿੰਡ ਆਉਂਦਾ ਤਾਂ ਪਿੰਡ ਦਾ ਵਿਕਾਸ ਦੇਖ ਕੇ ਵਾਕਿਆ ਹੀ ਸ਼ਹਿਰ ਵਰਗਾ ਲੱਗਦਾ ਹੈ ਸਾਡੇ ਪਿੰਡ ਦੀ ਇਹ ਖਾਸੀਅਤ ਹੈ ਕਿ ਇੱਥੇ ਸਾਰੇ ਪਿਆਰ ਮੁਹੱਬਤ ਨਾਲ ਰਹਿੰਦੇ ਹਨ ਜੀ ਮੈਂ ਸਰਪੰਚ ਪਿੰਡ ਕਮਸੂਹਾ ਖੁਰਦਰ ਪਿੰਡ ਦੇ ਲੋਕਾਂ ਨੇ ਜੀ ਮੈਨੂੰ ਸਮਤੀ ਨਾਲ ਸਰਪੰਚ ਚੁਣਿਆ ਸੀਗਾ ਜੀ ਮੇਰੀ ਪੂਰੀ ਪੰਚਾਇਤ ਨੂੰ ਤੇ ਜਿਹੜਾ ਐਨਆਰਆਈ ਵੀਰਾਂ ਦੀ ਗੱਲ ਕਰ ਰਹੇ ਹੋ ਜੀ ਤੁਸੀਂ ਐਨਆਰਆਈ ਵੀਰ ਤਾਂ ਸਾਡੇ ਸਾਰੀ ਸਹਿਯੋਗ ਦੇ ਰਹੇ ਨੇ ਪਰ ਸਾਡੇ ਪੁਰਾਣੇ ਗਏਬ ਨੇ ਸਰਦਾਰ ਸਰਤਾ ਸਿੰਘ ਯੂਐਸਏ ਦਾ ਪਰਿਵਾਰ ਜੀ ਗਰਨਾਮ ਸਿੰਘ ਯੂਐਸਏ ਤੇ ਹਰਜਿੰਦਰ ਸਿੰਘ ਯੂਐਸਏ ਉਹਨਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਆ ਜੀ ਸਾਡੇ ਪਿੰਡ ਦੇ ਵਿੱਚ ਉਹਨਾਂ ਨੇ ਸੀਸੀਟੀਵੀ ਕੈਮਰੇ ਲਵਾਏ ਨੇ ਸਕੂਲ ਨੂੰ ਵਧੀਆ ਮੈਨੂੰ ਦਿੱਤੇ ਨੇ ਜੀ ਪੈਸੇ ਆਪਾਂ ਸਕੂਲ ਤੇ ਲਾ ਕੇ ਦਿਖਾਈ ਨੇ ਜੀ ਏ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਜੀ ਦੇ ਮਨ ਉਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜਿੱਦ ਦੇ ਕਦੇ ਵੀ ਸਾਨੂੰ ਲੋੜ ਪੈਂਦੀ ਆ ਸੀ ਉਹਨਾਂ ਕੋਲ ਖੜਦੇ ਆ ਬਿਲਕੁਲ ਸਾਡੀ ਸੁਣਦੇ ਨੇ ਬਾਕੀ ਸਾਡਾ ਮੈਂ ਹਰੇਕ ਇੰਟਰਵਿਊ ਤੇ ਕਹਿਣਾ ਸਾਡੇ ਨਾਲ ਪਿੰਡ ਦਾ ਜੀ ਕੰਮ ਸ੍ਰੀਲੰਕਾ ਵਾਲਾ ਕੰਮ ਸੀਗਾ ਸਾਡੇ ਨਾਲ ਵਿਹਤੀ ਤੋਂ ਆਉਂਦਾ ਸੀ ਜੀ ਕੋਈ ਨਾ 90 ਹਲਕੇ ਤੋਂ ਆਉਂਦੀ ਸਾਡਾ ਪਿੰਡ ਇੱਕ ਖੁੰਝੇ ਤੇ ਜਾ ਕੇ ਆ ਜੀ ਪਰ ਸਾਡੀ ਐਮਐਲਏ ਸਾਹਿਬ ਨੇ ਬੜੀ ਸੁਣੀ ਆ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਇਹ ਕੰਮ ਨੇ ਜਿਹੜੇ ਐਨਓਆਰਈ ਦਾ ਤੇ ਪੰਜਾਬ ਸਰਕਾਰ ਦੇ ਮਿਲ ਕੇ ਹਾਂਜੀ ਸਾਡੇ ਨਾਲ ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਨੇ ਸਾਡੇ ਸੀਵਰੇਜ ਪਾਈ ਹੈ ਜੀ ਤੇ ਪਿੰਡ ਦੇ ਵਿੱਚ ਬਹੁਤ ਗੰਭੀਰ ਸੀਗਾ ਉਹ ਕਰੀਆ ਤੇ ਜਿਹੜੇ ਐਨਆਰਆਈ ਵੀਰਾਂ ਵੱਲੋਂ ਕਰਨ ਵਾਲਾ ਕੰਮ ਨੇ ਜੀ ਉਹ ਸਾਡੇ ਪਿੰਡ ਦੇ ਵਿੱਚ 50 ਤਾਸ਼ੀ ਨੇ ਜੀ ਲਾਈਆਂ ਨੇ ਖਜੂਰਾ ਬੋਤਲ ਪਾਮ ਲਾਏ ਨੇ ਜੀ ਤੇ 100 ਬੂਟੇ ਅੰਬ ਦਾ ਲਾਇਆ ਸੀਨੇ 50 ਬੂਟੇ ਅਸੀਂ ਨੇ ਜਾਮਣ ਦੇ ਲਾਏ ਨੇ 10 20 ਬੂਟੇ ਅਸੀਂ ਨੇ ਲਾਏ ਨੇ ਜੀ ਅਮਰੂਦ ਦੇ ਇਹ ਸਾਰੇ ਦਰਖਤ ਅਸੀਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਲਾਈਨੇ ਜੀ ਇਹ ਸਰਕਾਰ ਵੱਲੋਂ ਸਾਡੀ ਇੱਕ ਬਹੁਤ ਗੰਭੀਰ ਮਸਲਾ ਬੀਜੀ ਸਾਡਾ ਹੱਡਾ ਰੂੜੀ ਦਾ 40 ਸਾਲ ਤੋਂ اٹਕੇ ਆਪਾਂ ਮਸਲਾ ਦੀ ਜੀ ਉਹਨੂੰ ਵਾਸਤੇ ਮੈਨੂੰ ਗ੍ਰਾਂਟ ਦਿੱਤੀ ਹੈ ਜੀ 5 ਲੱਖ ਰੁਪਏ ਦੀ ਜੀ ਉਹ ਅਸੀਂ ਨਹੀਂ ਲਵਾਂ ਉਸ ਤੋਂ ਇਲਾਵਾ ਹੋਰ ਵੀ ਡਿਵੈਲਪਮੈਂਟ ਕੀਤੀ ਹੈ ਇਸ ਤੋਂ ਇਲਾਵਾ ਜੀ ਹੋਰ ਜਿਹੜੇ ਆਪਣੇ ਕੰਮ ਕਰਨ ਵਾਲੇ ਨੇ ਅਸੀਂ ਨੇ ਸਕੂਲ ਦੇ ਆਪਣਾ ਬੈਂਚ ਲਾਇਏ ਨੇ ਜੀ ਬੈਠਣ ਵਾਸਤੇ ਤੇ ਗਰਾਊਂਡ ਆ ਸਕੂਲ ਦੇ ਵਿੱਚ ਮਿੱਟੀ-ਮੁੱਟੀ ਪਵਾਈ ਆ ਜੀ ਕਿਸਨ ਨੂੰ ਟਰੈਕ ਮਿਲਿਆ ਜੀ 1,60,000 ਰੁਪਇਆ ਇਹ ਲਾਇਆ ਜੀ ਅਸੀਂ ਨੇ ਸਕੂਲ ਦੇ ਵਿੱਚ ਬੱਚਿਆਂ ਵਾਸਤੇ ਤੇ ਹੁਣ ਅਸੀਂ ਸਾਨੂੰ ਗਰਾਊਂਡ ਵਾਸਤੇ ਮਿਲੇ ਨੇ ਜੀ ਪੈਸੇ ਬੱਚਿਆਂ ਵਾਸਤੇ ਹੱਦ ਲਵੇ ਗਰਾਊਂਡ ਨਹੀਂ ਸੀਗਾ ਜੀ ਸਟੇਜ ਬਣਾ ਕੇ ਗਰਾਊਂਡ ਲਵਾ ਕੇ ਓਪਨ ਜਿੰਮ ਲਵਾਵਾਂਗੇ ਜਿੱਥੇ ਝੂਲੇ ਲਾਵਾਂਗੇ ਲਾਈਟਾਂ ਲਾਵਾਂਗੇ ਸੋਹਣਰ ਜੀ ਤੇ 10 ਲੱਖ ਰੁਪਈਆ ਮੈਨੂੰ ਲੱਗਦਾ ਸਾਨੂੰ ਟੋਬੇ ਦਾ ਆ ਗਿਆ ਤੇ ਉਹ ਅਸੀਂ ਟੋਬੇ ਤੇ ਲਾਵਾਂਗੇ ਬੜੇ ਅچھے ਸਲੋਗਨ ਲਿਕੇ ਗਏ ਨੇ ਕਿਵੇਂ ਆਇਆ ਜੀ ਮੰਨ ਦੇ ਵਿੱਚ ਤੇ ਸੀਸੀਟੀਵੀ ਕੈਮਰੇ ਨਾਲ ਵੀ ਲਾਇਆ ਪਰ ਨਿਕੰਨ ਦੇ ਇਹ ਮੇਰੇ ਮੰਨ ਦੀ ਪਹਿਲਾਂ ਤੋਂ ਤਮੰਨਾ ਸੀ ਜੀ ਵੀ ਜੇ ਕਦੇ ਆਪਾਂ ਪਰਮਾਤਮਾ ਨੇ ਚਾਹਿਆ ਤਾਂ ਕਦੇ ਮੈਂ ਤਾਂ ਸੋਚਿਆ ਹੈ ਨਹੀਂ ਤਾਂ ਜੀ ਕਦੇ ਸਰਪੰਚ ਬਣੂਗਾ ਕਦੇ ਮੇਰੇ ਮਨ ਚ ਨਹੀਂ ਦੀ ਵੀ ਇਹ ਮੇਰੇ ਮਨ ਦੇ ਵਿੱਚ ਪਹਿਲਾਂ ਤੋਂ ਹੀ ਜਦੋਂ ਮੈਂ ਕੋਈ ਪਿੰਡ ਦੇ ਸਰਪੰਚ ਬਾਰੇ ਦੇਖਣਾ ਵੀਡੀਓ ਦੇ ਵਿੱਚ ਮੇਰੇ ਮਨ ਨੂੰ ਲੱਗਦਾ ਸੀ ਵੀ ਆਪਾਂ ਇਹ ਵੀ ਕਰੀਏ ਸਲੋਗਨ ਲਿਖੇ ਨੇ ਜੀ ਆਪਾਂ ਨੂੰ ਇਹ ਮੇਰੇ ਮਨ ਚ ਆਏਗੀ ਇੱਕ ਆਪਣੇ ਬੀਪੀਓ ਸਰ ਨੇ ਜੀ ਜਗਜੀਤ ਸਿੰਘ ਨੌਰਾ ਜੀ ਉਹਨਾਂ ਨੇ ਮੈਨੂੰ ਦੱਸਿਆ ਇਹਦੇ ਬਾਰੇ ਵੀ ਤੁਸੀਂ ਇਹ ਕੁਝ ਕਰੋ ਪੰਜਾਬੀ ਚ ਲਿਖੋ ਬੱਚਿਆਂ ਵਾਸਤੇ ਸਾਰਾ ਕੁਝ ਸਕੂਲ ਨੂੰ ਵੀ ਉਹ ਬਤ ਕਰਕੇ ਹਿੱਸਾ ਪਾਉਂਦੇ ਨੇ ਜੀ ਸਾਰਾ ਜਗਜੀਤ ਸਿੰਘ ਜੀ ਨੌਰਾ ਸਾਡੇ ਬੀਪੀਓ ਨੇ ਭਾਸੋਂ ਕਿੰਨੇ ਸੀਸੀਟੀਵੀ ਕੈਮਰੇ ਲਾਇਏ ਨੇ ਸਾਡੇ 17 ਸੀਸੀਟੀਵੀ ਕੈਮਰੇ ਲੱਗੇ ਨੇ ਜੀ ਲਗਭਗ ਸਾਰੇ ਪਿੰਡ ਦੇ ਵਿੱਚ ਹੀ ਲੱਗ ਚੁੱਕੇ ਨੇ ਕੋਈ ਇਹੀ ਚੀਜ਼ ਜਗਾਂ ਨਹੀਂ ਜਿਹੜੀ ਕੈਮਰੇ ਤੋਂ ਬਿਨਾ ਹੋਊਗੀ ਕੈਮਰੇ ਕਿਉਂ ਲਵਾਏ ਕੀ ਨਹੀਂ ਕੈਮਰਿਆਂ ਦਾ ਕੋਈ ਸਾਡਾ ਇਹ ਨਹੀਂ ਹੈਗਾ ਮਕਸਦ ਜੀ ਵੀ ਸਾਡੇ ਪਿੰਡ 'ਚ ਕੋਈ ਕ੍ਰਾਇਮ ਚੀਜ਼ਾਂ ਕੋਈ ਸਾਡਾ ਨਸੇ ਪੱਤੇ 'ਚ ਦਾ ਪਿੰਡ ਜਮੇ ਨਹੀਂ ਤਾਂ ਹੀ ਪਰ ਮਾਹੌਲ ਦੇਖਦੇ ਨਾ ਇਹ ਜ਼ਰੂਰੀ ਤੇਜੀ ਚੀਜ਼ਾਂ ਉਹਦੇ ਕਰਕੇ ਲਵਾਏ ਨੇ ਸਾਡੇ ਐਨਆਰ ਵੀਰਾਂ ਵੱਲੋਂ ਜੀ ਹੁਣ ਇੱਕ ਸਾਡੇ ਗ੍ਰੀਨ 2 ਮਹੀਨੇ ਤੱਕ ਜੀ ਅੱਖਾਂ ਦਾ ਕੈਂਪ ਲਵਾਉਣਾ ਜਿਹਦੇ ਵਿੱਚ ਸਾਡੇ ਐਨਆਰ ਵੀਰਾਂ ਦਾ ਬਹੁਤ ਸਹਿਯੋਗ ਹੈ ਸਾਡੇ ਸਰਦਾਰ ਸਿੰਘ ਯੂਐਸਏ ਵੱਲੋਂ ਉਹਦੇ ਪੁੱਤ ਗਰਨਾਮ ਸਿੰਘ ਤੇ ਹਰਜੰਟਰ ਸਿੰਘ ਕਿਉਂਕਿ ਸਾਡੇ ਬਹੁਤ ਪੁਰਾਣੇ ਗਏ ਹੋਣੇ ਸਾਡੇ ਪਿੰਡ ਨਾਲ ਜੁੜੇ ਹੋਏ ਨੇ ਮਿੱਟੀ ਨਾਲ ਆਪਣੀ ਨਾਲ ਬਹੁਤ ਜ਼ਿਆਦਾ ਸਾਡੇ ਪਿੰਡ ਦਾ ਉਹ ਕਰ ਰਹੇ ਨੇ ਜੀ ਤੇ ਹੁਣ ਸਾਡੇ ਸਤਨਾ ਸਿੰਘ ਸਤੀ ਸਰਪੰਚ ਸਿੰਘ ਨਾਲ ਉਹਨਾਂ ਨੇ ਜੋ ਵੀ ਕਰਨਾ ਜੀਣਾ ਰਲ ਕੇ ਸਾਡੇ ਅੱਖਾਂ ਦਾ ਕੈਂਪ ਲਾਉਣਗੇ ਜੀ ਜਿਹਦੇ ਵਿੱਚ ਜੋ ਵੀ ਵਿਚਾਰਾ ਗਰੀਬ ਮਤਲਬ ਹੈਗਾ ਜਿਹੜਾ ਜੀ ਜਿਨ੍ਹਾਂ ਨੂੰ ਦਾਨ ਮਤਲਬ ਲੋੜ ਆ ਜੀ ਉਹਨਾਂ ਦੇ ਲੈੰਜ਼ ਵਗੈਰਾ ਪਾਉਣਗੇ ਜੀ ਅੱਖਾਂ ਦਾ ਸਾਰਾ ਚੈੱਕਅਪ ਕਰਵਾਉਣਗੇ ਜੀ ਖਾਣ ਮੈਡੀਸਿਨ ਵੀ ਸਾਰ ਦਿੱਤੀ ਜਾਊ ਸਾਰਾ ਕੁਝ ਠੀਕ ਕਰਨਗੇ ਜੀ ਇਸ ਤੋਂ ਇਲਾਵਾ ਜੇ ਕੋਈ ਗਰੀਬ ਲੋੜਵੰਦਾ ਉਹਨਾਂ ਵਾਸਤੇ ਵੀ ਮਦਦ ਕਰਦੇ ਨੇ ਜਾਂ ਕਿ ਕਰਦੇ ਹਾਂ ਹਾਂਜੀ ਸਰ ਬਹੁਤ ਮਦਦ ਕਰਦੇ ਨੇ ਜੀ ਕਿਸੇ ਨੂੰ ਕਿਤੇ ਲੈ ਕੇ ਜਾਂਦੇ ਕੋਈ ਆਪਰੇਸ਼ਨ ਕਰਵਾਉਣਾ ਜਾਂ ਕੁਝ ਵੀ ਕਰਨਾ ਜੀ ਤਾਂ ਸਾਡੇ ਸਤਨਾਥ ਸਿੰਘ ਸੱਤੀ ਸਰਪੰਚ ਲੈ ਕੇ ਜਾਂਦੇ ਨੇ ਜੀ ਇਹਨਾਂ ਨੂੰ ਆਪਣਾ ਐਨਆਰਵੀ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ ਜੋ ਵੀ ਆਉਂਦੇ ਨੇ ਮਤਲਬ ਫਿਰ ਤੁਹਾਨੂੰ ਵੀ ਦੇਖ ਕੇ ਵੀ ਹੁਣ ਕੁਛ ਨਵਾਂ ਕਰਦੇ ਹਾਂ ਹਾਂਜੀ ਹਾਂਜੀ ਜਰੂਰ ਜੀ ਸਾਰ ਸਾਨੂੰ ਹੁੰਦੀ ਆ ਜੀ ਸਾਡੇ ਨਾਲ ਜੁੜੇ ਨੇ ਸਾਡੇ ਨਗਰ ਦਾ ਕਰਤੇ ਬਹੁਤ ਨੇ ਜੀ ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ ਐਨ ਆਰ ਵੀਰਾਂ ਦਾ ਜੀ ਨਰੇ ਵੀਰਾਂ ਦਾ ਪੂਰਾ ਸਾਇਜ ਹੋਗਾ ਜੀ ਪਿੰਡ ਦੀ ਨਹਾਰ ਵਦਨ ਤੇ ਲਾ ਲਓ ਪਹਿਲਾਂ ਕੈਮਰੇ ਲੱਗੇ ਜੀ ਸਟਰੀਟ ਲਾਈਟਾਂ ਲਗੀਆਂ ਆਹ ਲਓ ਬੈਂਚ ਲੱਗੇ ਦਰਖਤ ਲਾਲ ਹੋਈ ਜਿਵੇਂ ਬੋਤਲ ਫਾਉਂਟ ਹੋ ਗਏ ਖੰਜੂਰਾ ਹੋ ਗਈ ਆਮ ਹੋ ਗਏ ਯਾਮਣ ਹੋ ਗਈ ਅੰਗੂਰ ਹੋਵੇ ਤਕਰੀਬਨ ਇੰਨੇ ਵੀਰਾਂ ਦਾ ਪੂਰਾ ਸਾਇਜ ਹੋਗਾ ਜੀ ਉਹਨਾਂ ਦੇ ਮਨ ਵਿੱਚ ਹਮੇਸ਼ਾ ਇਹੀ ਰਹਿੰਦਾ ਵੀ ਆਪਾਂ ਪਿੰਡ ਨੂੰ ਉੱਚਾ ਲੈ ਕੇ ਜਾਣਾ ਜੀ ਆਲੇ ਦਾਲ ਦੇ ਪਿੰਡਾਂ ਨਾਲੋਂ ਤਕਰੀਬਨ ਸਾਡਾ ਪਿੰਡ ਬਹੁਤ ਵਧੀਆ ਜੀ ਮਿੱਟੀ ਨਾਲ ਜੁੜੇ ਹੋਣੇ ਜੀ ਪਰ ਕਿ ਤਕਰੀਬਨ ਜਿੱਦਾਂ ਅਸੀਂ ਕਹਿੰਨੇ ਆ ਤਾਂ ਪੈਸੇ ਭੇਜਦੇ ਨੇ ਜਿਵੇਂ ਸਾਡੇ ਲਾਲੂ ਕੁਸ਼ਤੀ ਦੰਗ ਲਾਉਂਦਾ ਹੀ ਹਰ ਸਾਲ ਉਹਦੇ ਦੀ ਪੂਰਾ ਵੱਦ ਤੋਂ ਵੱਦ ਸਹਿਯੋਗ ਦਿੰਦੇ ਨੇ ਪਹਿਲੀ ਵਾਰ ਮਿਲਿਆ ਤਾਂ 9-10 ਲੱਖ ਰੁਪਏ ਇਕੱਠਾ ਕਰਤਾ ਜੀ ਗਾ ਐਨ ਆਰ ਆਈ ਵੀਰਾਂ ਦੇ ਦੋਸਤਾਂ ਨਾਲ ਤੇ ਵਧੀਆ ਤਰੀਕੇ ਨਾਲ ਲਾਏ ਨੇ ਤੇ ਅੱਗੇ ਵੀ ਭੇਜਦੇ ਰਹਿੰਦੇ ਨੇ ਤਕਰੀਬਨ ਤੇ ਸਾਲ ਲਈ 25-30 ਲੱਖ ਰੁਪਏ ਜਿਹੜਾ ਪਿੰਡ ਤੇ ਲੱਗ ਚੁੱਕਿਆ ਜੀ ਪਿੰਡ ਜੀ ਪਿੰਡ ਜੀ ਦੇਖੇ ਦੱਸ ਰਹੀ ਆ ਜੀ ਕਾਲਪਾ ਪਿੰਡ ਸਾਡਾ ਬਹੁਤ ਪਾਸੜਿਆ ਹੋਇਆ ਸੀ ਜੀ ਤੇ ਲਾ ਲਓ ਜਿਵੇਂ ਇਧਰ ਦਿਹਾਤੀ ਚ ਦਿਹਾਤੀ ਵਾਲਿਆਂ ਨੂੰ ਪਤਾ ਹੁੰਦਾ ਜੀ ਵੀ ਕੰਸਾ ਸਾਡੇ ਚੋਂਦਾ ਇਧਰ ਨਾਬਾ ਦੇ ਵਾਲਿਆਂ ਨੂੰ ਪਤਾ ਹੁੰਦਾ ਜੀ ਲਾ ਲਓ ਐਮਪੀ ਵੀ ਨੂੰਰੇ ਦਾ ਕਦੇ ਕੋਈ ਆਇਆ ਜੀ ਲਵਾਰਸੇ ਹੋ ਚੁੱਕੇ ਹਾਂ ਜੀ ਲਵਾਰਸੇ ਹੋ ਚੁੱਕਿਆ ਸੀਗਾ ਜੀ ਹੁਣ ਐਨਆਰ ਵੀਰਾਂ ਦਾ ਹੀ ਪੂਰਾ ਸਹਯੋਗ ਹੋਦਾ ਜੀ ਗੁਰਦੇਵ ਸਿੰਘ ਦੇਮਾਨਾ ਐਮਐਲਏ ਨਾਬਾ ਜੀ ਦਾ ਪੂਰਾ ਸਹਯੋਗ ਹੁਣ ਉਹਦੇ ਸਹਯੋਗ ਨਾਲ ਬਹੁਤ ਵਧੀਆ ਪਿੰਡ ਤੇ ਕੰਮ ਹੋ ਰਹੇ ਨੇ ਸਰ ਬਹੁਤ ਵਧੀਆ ਹੋਇਆ ਜੀ ਕਿ ਇਸੇ ਕਦੇ ਨੇ ਹੋਇਆ ਜੀ ਇਹ ਜਿਹੜਾ ਇਦਾਂ ਕੀ ਕੰਮ ਹੋਇਆ ਜੀ ਬਹੁਤ ਨਿਹਾਰ ਬਦਲੇ ਜੀ ਪਾਨਿਆਂ ਦੇ ਆਈਆਂ ਨੇ ਬਹੁਤ ਵਧੀਆ ਉਹਨਾਂ ਨੇ ਸਹਿਯੋਗ ਨਾਲ ਬਣਿਆ ਜੀ ਕੰਮ ਸਾਰੇ ਜੀ ਬਾਕੀ ਗੁਰਦੇਵ ਸਿੰਘ ਦੇਮਾਨ ਜੀ ਉਹਨਾਂ ਨੇ ਬਹੁਤ ਦਿਨ ਜੀ ਪੈਸੇ ਜੀ ਉਹਨਾਂ ਨਾਲ ਬਹੁਤ ਸਹਿਨਤੀ ਹੈ ਜੀ ਉਹਦੇ ਨਾਲ ਕੰਮ ਚੱਲਦਾ ਜੀ ਸਾਡੀ ਵੀ ਸਾਡੀ ਪੰਚਾਇਤ ਸਹਿਨਤੀ ਨਾਲ ਬਣੀ ਹੈ ਜੀ ਉਹਦੇ ਕਰਕੇ ਜੀ ਸਾਰਾ ਕੰਮ ਵਧੀਆ ਹੋ ਰਿਹਾ ਸਾਰੇ ਪਿੰਡ ਵੀ ਸਹਿਯੋਗ ਦਿੰਦਾ ਜੀ ਜਿੰਨੇ ਵੀ ਇਹ ਬੂਟੇ ਲਾਏ ਨੇ ਜੀ ਬਾਕੀ ਪਾਮ ਲਾਏ ਨੇ ਜੀ ਸਾਰੇ ਸਹਿਯੋਗ ਨਾਲ ਲਾਏ ਨੇ ਐਨ ਆਰ ਆਈ ਬਾਕੀ ਯੂ ਐਸ اے ਸਰਦਾ ਸਿੰਘ ਜੀ ਇਨਾ ਦੀ ਕਿਰਪਾ ਨਾਲ ਜੀ ਚੱਲਦਾ ਜੀ ਕੰਮ ਬਹੁਤ ਵਧੀਆ ਜੀ ਡਿਪੈਂਡੈਂਟ ਹੋ ਰਹੀ ਹੈ ਜੀ ਮਤਲਬ ਸਕੂਲ ਦੇ ਕੀ ਹਾਲਾਤ ਸੀਗੇ ਉਹ ਤਾਂ ਬਹੁਤ ਬੁਰਾ ਹਾਲ ਤੇ ਜੀ ਬਾਕੀ ਪਾਣੀ ਸਾਰੇ ਖੋਦ ਵਿੱਚ ਪੰਜ ਬੱਚੇ ਦੀ ਜਗ੍ਹਾ ਹੁਣ ਤਾਂ ਬਹੁਤ ਬੱਚੇ ਵਧ ਗਏ 25 30 ਹੋ ਗਏ ਜੀ ਐਕੜੇ ਮਹਾਰਾਜ ਨੇ ਕਿਰਪਾ ਕਰਤੀ ਜੀ ਵਾਕੀ ਸਰਪੰਚ ਵਧੀਆ ਜਨੋ ਜੀ ਇਹਨੇ ਬਹੁਤ ਵਾਕੀ ਸਾਰੀ ਪੰਚਾਇਤ ਨਾਲ ਮਿਲ ਕੇ ਕੰਮ ਚਲਾ ਰਹੀ ਹੈ ਜੀ ਨੌਜਵਾਨ ਸਰਪੰਚ ਜ਼ਰੂਰੀ ਹੈ ਪਿੰਡ ਦਾ ਹਾਂ ਨੌਜਵਾਨ ਚ ਬੜੀ ਜ਼ਰੂਰੀ ਹੈ ਜੀ ਬਾਕੀ ਪੰਚਾਇਤ ਸਾਰੇ ਚੰਗੇ ਆ ਜੀ ਸਾਰੇ ਜਿਵੇਂ ਜਦਸ ਫਾਸਾ ਫੋਨ ਕਰਦਣੀ ਸਾਹ ਇੱਕਦਮ ਇਕੱਠੇ ਹੋ ਕੇ ਜਾਂਦੇ ਹਾਂ ਇਹੋ ਕੰਮ ਹੋਵੇਗੀ ਇਹਦੇ ਬੁਲਾਉਂਦੇ ਨੇ ਜੀ ਅਸੀਂ ਨਾਲ ਦੇ ਨਾਲ ਜਾਂਦੇ ਹਾਂ ਜੀ ਇਸ ਮੌਕੇ ਤੇ ਸਕੂਲ ਦੀ ਅਧਿਆਪਕਾ ਮਨਜੀਤ कौर ਦਾ ਕਹਿਣਾ ਹੈ ਕਿ ਕਦੇ ਉਹ ਸਮਾਂ ਸੀ ਜਦੋਂ ਸਕੂਲ ਵਿੱਚ ਛੱਪੜ ਦਾ ਰੂਪ ਧਾਰ ਕਰਕੇ ਇੱਥੇ ਮੱਛੀਆਂ ਦਾ ਰਹਿਣ ਵਸੇਰਾ ਸੀ ਪਰ ਪਿੰਡ ਦੀ ਨਿਹਾਰ ਬਦਲਣ ਵਿੱਚ ਐਨਆਰਆਈ ਗੁਰਨਾਮ ਸਿੰਘ ਦਾ ਅਹਿਮ ਯੋਗਦਾਨ ਹੈ ਹੁਣ ਬੱਚੇ ਵੀ ਬਹੁਤ ਜ਼ਿਆਦਾ ਹੋ ਗਏ ਹਨ ਅਤੇ ਸਕੂਲ ਨੂੰ ਚਾਰ ਚੰਦ ਲੱਗੇ ਹਨ ਇਹ ਸਭ ਪਿੰਡ ਵਾਸੀਆਂ ਦੀ ਮਿਹਨਤ ਅਤੇ ਗੁਰਨਾਮ ਸਿੰਘ ਵੱਲੋਂ ਦਿੱਤੇ ਸਹਿਯੋਗ ਸਦਕਾ ਹੈ ਮੈਂ 2 ਸਾਲ ਪਹਿਲਾਂ ਤੇ ਡਿਪੂਟੇਸ਼ਨ ਤੇ ਆਈ ਸੀ ਤੇ ਇੱਥੇ ਬਹੁਤ ਬੁਰਾ ਹਾਲ ਸੀਗਾ ਜਿਹੜਾ ਟੋਬਾ ਸੀ ওভারਫਲੋ ਸੀਗਾ ਤੇ ਉਹਦਾ ਸਾਰਾ ਪਾਣੀ ਸੂਲ ਦੇ ਵਿੱਚ ਐਂਟਰ ਕਰ ਜਾਂਦਾ ਸੀ ਸਿਰਫ ਕਮਰੇ ਬਚਦੇ ਸੀਗੇ ਤੇ 올ਓਵਰ ਸਾਰੇ ਸਕੂਲ ਦੇ ਵਿੱਚ ਟੋਬੇ ਦਾ ਪਾਣੀ ਤੇ ਮੱਛੀਆਂ ਸੀਗੀਆਂ ਤੇ ਫਿਰ ਉਸ ਤੋਂ ਬਾਅਦ ਜਿਹੜੇ ਐਨ ਆਰ ਆਈ ਵੀਰਸ ਨੇ ਜਿੱਥੋਂ ਦੇ ਮੌਜੂਦਾ ਸਰਪੰਚ ਨੇ ਸਰ ਸਰਦਾਸ ਨਾਮ ਸਿੰਘ ਸੱਤੀ ਜੀ ਉਹਨਾਂ ਨੇ ਟੋਬੇ ਦਾ ਕੰਮ ਕਰਵਾਇਆ ਤੇ ਉਹਦੇ ਵਿੱਚ 100 150 ਦੇ ਲਗਭਗ ਟਰਾਲੀ ਮਿੱਟੀ ਦੀ ਪਵਾਈ ਤੇ ਸਾਰਾ ਪੱਧਰ ਲੈਵਲਿੰਗ ਕਰਵਾਈ ਤਾਂ ਨਾ ਕਿੰਨੇ ਬੱਚੇ ਸੀਗੇ ਤਕਰੀਬਨ 15 ਦੇ ਰਿਅਰਬਾਊਟ ਸਟੂਡੈਂਟਸ ਸੀਗੇ ਰੈਗੂਲਰ ਸੀਗੇ ਤੇ ਹੁਣ ਸਾਡੀ ਜਿਹੜੀ 30 ਸਟੂਡੈਂਟਸ ਹੋ ਗਈ ਡਬਲ ਹੋ ਚੁੱਕਿਆ ਹੈ। ਹਮਾਂ ਨੂੰ ਸਕੂਲ ਨੂੰ ਬਹੁਤ ਸਾਰਾ ਸਹਾਈ ਜੋ ਦਿੱਤਾ ਜਾਂਦਾ ਹੈ ਜਿਦਾਂ ਬੱਚਿਆਂ ਦੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ। ਦੋਨਾਂ ਦੇ ਕਿਸੇ ਵੀ ਪਰਿਵਾਰਕ ਮੈਂਬਰ ਦਾ ਕੋਈ ਬਰਥਡੇ ਹੁੰਦਾ ਕੋਈ ਫੰਕਸ਼ਨ ਹੁੰਦਾ ਹੈ ਤਾਂ ਉਹ ਬੱਚਿਆਂ ਨਾਲ ਸਾਂਝਾ ਕਰਦੇ ਨੇ ਹਰ ਖੁਸ਼ੀ ਨੂੰ। ਬੱਚਿਆਂ ਨੂੰ ਸਟੇਸ਼ਨਰੀ, ਬੈਗਸ ਵਗੈਰਾ ਡਿਸਟ੍ਰਿਬਿਊਟ ਕਿਤੇ ਦਿੰਦੇ ਨੇ ਉਹਨਾਂ ਵੱਲੋਂ ਤੇ ਸਕੂਲ ਦੇ ਵਿੱਚ ਜਿਵੇਂ ਪਾਮ ਵਗੈਰਾ ਦਰਦ ਦੇ ਖੂੜ ਤੇ ਪੌਦੇ ਵੀ ਲਗਾਏ ਗਏ ਨੇ। ਕਾਫੀ ਜ਼ਿਆਦਾ ਉਹਨਾਂ ਦੀ ਹੈ ਅਸੀਂ ਚਾਹੁੰਦੇ ਹਾਂ ਕਿ ਅਜਿਹੇ ਪਿੰਡ ਹੋਰ ਵੀ ਪੰਜਾਬ ਦੇ ਵਿੱਚ ਹੋਣ ਜੋ ਸ਼ਹਿਰਾਂ ਵਾਂਗ ਲੱਗਣ ਅਸੀਂ ਆਪਣੀ ਪਿੰਡ ਦੀ ਪੰਚਾਇਤ ਅਤੇ ਐਨਆਰਏ ਵੀਰ ਗੁਰਨਾਮ ਸਿੰਘ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪਿੰਡ ਦੀ ਨੁਹਾਰ ਹੀ ਬਦਲ ਦਿੱਤੀ ਦੇਸ਼ ਤੇ ਬਾਬਾ ਟੀਵੀ ਦੇ YouTube ਚੈਨਲ ਤੇ ਖਬਰਾਂ ਦੇ ਇਸ ਬੁਲਟਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਹੱਸਦੇ ਰਹੋ ਵਸਦੇ ਰਹੋ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ ਕਿਰਪਾ ਕਰਕੇ ਇਸ ਸਾਡੇ YouTube ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ